ਨਾ ਖਤਮ ਹੋਇਆ ਨਾ, ਮਾਈਕ ਇੱਥੇ ਲਾ ਦਿਓ ਜੀ, ਇੱਥੇ ਕੱਢ ਕੇ ਉੱਧਰ ਨੂੰ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਗੁਰੂ ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੋਖਨ ਕੰਦਨ। ਅਮਰਦਾਸ ਗੁਰ ਹਿਰਦੈ ਧਿਆਵੋ, ਕਰਤਾ ਰਾਮਦਾਸ ਸੁਖ ਪਾਵੋ। ਗੁਰੂ ਅਰਜਨ ਬਿਗਨਨ ਕੇ ਨਾਸ਼ਕ। ਸ੍ਰੀ ਗੁਰੂ ਹਰਗੋਬਿੰਦ ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਏ ਨਮੋ ਕਰ ਜੋਰੀ। ਗੁਰੂ ਹਰਿ ਕ੍ਰਿਸ਼ਨ ਮਨਾਏ ਬਹਾਰੀ, ਤੇਗ ਬਹਾਦਰ ਪਰਮ ਕਿਰਪਾਲਾ। ਤੇਗ ਬਹਾਦਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਸਾਲਾ, ਧਰੋ ਧਰਾ ਪਰ ਪੁਨ ਪੁਨ ਸੀਸਾ। ਧਰੋ ਧਰਾ ਪਰ ਪੁਨ ਪੁਨ ਸੀਸਾ।
ਬੰਦੋ ਬਾਰ ਬਾਰ ਜਗਦੀਸਾ, ਜਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਸ਼੍ਰੀ ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਤਾਜ ਗੁਰ ਮੰਤਰ ਦਰਿਦਰ ਹੋਇ, ਗੁਰ ਹੈ ਵਗਿਆ ਘਾਤ। ਤਿਆਗ ਦੇਤ ਗੁਰ ਮੰਤਰ ਜੋ, ਸਿੱਧ ਵੀ ਨਰਕੇ ਜਾਤ। ਬੜ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ। ਬਿਨ ਸੰਗਤ ਮੈਲ ਭਰੀਜੈ ਜੀਉ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਓਏ ਪੀ ਚੰਦਨ ਹੋਏ ਰਹੈ, ਬਸੈ ਜੋ ਚੰਦਨ ਪਾਸ। ਚੰਦਨ ਬਣ ਜਾਂਦੇ ਨੇ ਚੰਦਨ ਕੋਲ ਵਸਦੇ ਜਿਹੜੇ, ਚੰਦਨ ਬਣ ਜਾਂਦੇ ਨੇ ਜੀ ਚੰਦਨ ਕੋਲ ਵਸਦੇ ਜਿਹੜੇ, ਚੰਦਨ ਬਣ ਜਾਂਦੇ ਨੇ, ਚੰਦਨ ਬਣ ਜਾਂਦੇ ਨੇ। ਚੰਦਨ ਬਣ ਜਾਂਦੇ ਨੇ ਜੀ, ਚੰਦਨ ਕੋਲ ਵਸਦੇ ਨੇ, ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ।
ਬਣ ਜਾਂਦੇ ਨੇ ਚੰਦਨ ਕੋਲ ਵਸਦੇ ਜਿਹੜੇ, ਚੰਦਨ ਬਣ ਜਾਂਦੇ ਨੇ। ਚੰਦਨ ਬਣ ਜਾਂਦੇ ਨੇ ਚੰਦਨ ਕੋਲ ਵਸਦੇ ਜਿਹੜੇ, ਚੰਦਨ ਬਣ ਜਾਂਦੇ ਨੇ ਚੰਦਨ ਕੋਲ ਵਸਦੇ ਜਿਹੜੇ।
ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਬਣ ਜਾਂਦੇ ਨੇ ਜੀ, ਚੰਦਨ ਕੋਲ ਵਸਦੇ ਨੇ। ਚੰਦਨ ਬਣ ਜਾਂਦੇ ਨੇ, ਚੰਦਨ ਕੋਲ ਵਸਦੇ ਜਿਹੜੇ।
ਚੰਦਨ ਬਣ ਜਾਂਦੇ ਨੇ ਚੰਦਨ ਕੋਲ ਵਸਦੇ ਜਿਹੜੇ।
ਹਾਂ, ਚੰਦਨ ਬਣ ਜਾਂਦੇ ਨੇ,
ਚੰਦਨ ਕੋਲ ਵਸਦੇ ਜਿਹੜੇ। ਚੰਦਨ ਬਣ ਜਾਂਦੇ ਨੇ ਚੰਦਨ ਕੋਲ ਵਸਦੇ ਜਿਹੜੇ, ਚੰਦਨ ਬਣ ਜਾਂਦੇ ਨੇ ਚੰਦਨ ਕੋਲ ਵਸਦੇ ਜਿਹੜੇ।
ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਤ। ਹੋਏ ਵੀ ਚੰਦਨ ਹੋਏ ਰਹੇ। ਹੋਏ ਵੀ ਚੰਦਨ ਹੋਏ
ਹੋਏ ਰਹੇ
ਬਸੈ ਜੋ ਚੰਦਨ ਪਾਸ।
ਪਾਸ
ਕਬੀਰ ਚੰਦਨ ਕਾ ਬਿਰਵਾ।
ਬਿਰਵਾ ਭਲਾ।
ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਹੋਏ ਵੀ ਚੰਦਨ ਹੋਏ ਰਹੇ, ਬਸੈ ਜੋ ਚੰਦਨ ਪਾਸ। ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਅੰਦੀ ਪਾਵਨ ਪਵਿੱਤਰ ਹਾਜ਼ਰ ਤੇ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਸਤਸੰਗੀ ਜਨੋ, ਇਹ ਮਹੀਨਾਵਾਰੀ ਸਮਾਗਮ ਵੀ ਹੈ ਤੇ ਮੱਸਿਆ ਦਾ ਸਮਾਗਮ ਵੀ ਹੈ ਤੇ ਸਾਲਾਨਾ ਵੱਡਾ ਸਮਾਗਮ ਵੀ ਹੈ, ਜਿਸ ਵਿੱਚ ਸਾਨੂੰ ਤੁਹਾਨੂੰ ਗੁਰਬਾਣੀ ਸੁਣਨ, ਕਥਾ ਕੀਰਤਨ, ਇਹ ਸਭ ਅਮੋਲਕ ਵਸਤਾਂ ਦਾ ਆਨੰਦ ਮਾਣਨ ਵਾਸਤੇ ਸਾਨੂੰ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਲੰਮੇ ਸਮੇਂ ਤੋਂ ਆਪ ਜੀ ਗੁਰਮੁਖਾਂ ਪਾਸੋਂ ਹਰੀ ਜਸ, ਕਥਾ ਕੀਰਤਨ, ਸ਼ਬਦ ਕੀਰਤਨ ਬੜਾ ਆਨੰਦ ਮਾਣ ਰਹੇ ਹੋ। ਸਾਰੇ ਵੀਰ, ਸਾਰੇ ਗੁਰਮੁਖ ਇਕੱਠੇ ਹੋ ਕੇ ਇਹਨਾਂ ਸਮਾਗਮਾਂ ਦਾ ਆਨੰਦ ਮਾਣ ਰਹੇ ਹਾਂ। ਸ਼੍ਰੀ ਅਖੰਡ ਜਾਪ ਪ੍ਰਾਰੰਭ ਹੋਏ ਹੋਏ ਹਨ। ਬਾਬਾ ਬਹਾਦਰ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਬੋਲੋ ਮਾਜਰੇ ਵਾਲੇ, ਜਿਹੜੇ ਕਿ ਸਾਰੇ ਵਿੱਚ ਦਾਸ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਆਪਣਾ ਘਰ ਦਾ ਪ੍ਰੋਗਰਾਮ ਸਮਝਦੇ ਹੋਏ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਆ। ਆਓ ਕੁਝ ਸਮਾਂ ਕੀਰਤਨ ਦੀਆਂ ਹਾਜ਼ਰੀਆਂ ਭਰਨੀਆਂ ਹਨ। ਬੇਅੰਤ ਮਹਾਂਪੁਰਖ ਪਹੁੰਚ ਰਹੇ ਹਨ ਇਸ ਸਟੇਜ ਤੇ। ਇਸ ਸਥਾਨ ਦੇ ਕਰਤਾ ਧਰਤਾ ਸ਼੍ਰੀਮਾਨ ਸੰਤ ਬਾਬਾ ਸੁਖਵੀਰ ਸਿੰਘ ਜੀ, ਜਿਹੜੇ ਕਿ ਸਰਬੱਤ ਦੇ ਭਲੇ ਵਾਸਤੇ ਜਾਪਾਂ ਤੇ ਬੈਠੇ ਹੋਏ ਹਨ, ਜਿਨ੍ਹਾਂ ਦੀ ਵੱਡੀ ਘਾਲਣਾ ਹੈ, ਉਹ ਵੀ ਵਿੱਚ ਹੀ ਵਰਤ ਰਹੇ ਹੈ। ਆਓ ਕੁਝ ਸਮਾਂ ਸਤਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ, ਸਾਰੇ ਪੂਰੇ ਦਾ ਪੂਰਾ ਲਾਹਾ ਲਈਏ। ਸਮਸਤ ਵਿਚਾਰਾਂ ਦੀ ਸਾਂਝ ਤੋਂ ਪਹਿਲੇ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਹਿਬ ਜੀ ਦਾ ਫਰਮਾਨ ਹੈ, ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਗਜਾਵੈ। ਗੱਜ ਵੱਜ ਕੇ ਆਖੋ ਜੀਓ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ।
ਗੁਰੂ ਜੀ ਕਾ ਖਾਲਸਾ, ਫਤਿਹ।
ਬਾਬਾ ਜੀ ਬੜਾ ਪਿਆਰਾ ਸ਼ਬਦ ਪੜ੍ਹ ਰਹੇ ਸੀ, ਬਿਨ ਭਾਗਾਂ ਸਤ ਸੰਗ ਨਾ ਲੱਭੈ। ਸਤ ਸੰਗਤ ਹੈ ਨਾ ਜਿਹੜੀ, ਇਹ ਪਹਿਲੀ ਪੌੜੀ ਹੈ। ਸਤ ਸੰਗਤ ਵਿੱਚ ਜਿਹੜਾ ਆ ਕੇ ਨਹੀਂ ਨਾ ਬਹਿੰਦਾ, ਉਹਦਾ ਜੀਵਨ ਨਹੀਂ ਬਦਲ ਸਕਦਾ। ਪਰ ਮਹਾਰਾਜ ਕਹਿੰਦੇ ਤੂੰ ਦੁਨੀਆ ਦੀ ਕਿਸੇ ਵੀ ਥਾਂ ਤੇ ਚਲਿਆ ਜਾ ਆਪਣੇ ਜ਼ੋਰ ਦੇ ਨਾਲ, ਪਰ ਸਤ ਸੰਗਤ ਵਿੱਚ ਆਉਣਾ ਤੇਰੇ ਵੱਸ ਦੀ ਗੱਲ ਨਹੀਂ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੇਰੇ ਵੱਸ ਦੀ ਗੱਲ ਨਹੀਂ, ਕਿਉਂਕਿ ਇਹ ਸੱਚਾ ਪਾਤਸ਼ਾਹ ਹੈ। ਪੜ੍ਹਦੇ ਆ ਨਾ ਆਪਾਂ, ਆਪੇ ਸੰਗਤ ਸਾਧਵਾ, ਆਪੇ ਵਿਦਾ ਕਰਾਵੇ।
ਸਾਧੂ
ਇਹ ਤਾਂ ਆਪਣੀ ਸੰਗਤ ਨੂੰ ਆਪ ਸੱਦ ਕੇ ਬਹਾਲਦਾ ਹੈ। ਹੋ ਸਕਦਾ ਵੀ ਸਾਂਝੀ ਕੰਧ ਹੋਵੇ ਗੁਰੂ ਘਰ ਨਾਲ, ਉਹ ਨਾ ਆਏ ਹੁਣ ਸਤ ਸੰਗਤ ਵਿੱਚ, ਤੇ ਕਿੰਨੀਆਂ ਸੰਗਤਾਂ ਦੂਰੋਂ ਦੂਰੋਂ ਆਈਆਂ ਹਨ, ਇੱਥੇ ਕਰਮ ਆ ਕੇ ਖੜ ਜਾਂਦੇ ਹਨ। ਜਿਹੜੀ ਸਤ ਸੰਗਤ ਹੈ ਇਹ ਵੱਡਿਆਂ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ
ਹਮ ਚੋਟਾਂ ਖਾਵੈ।
ਬ੍ਰਹਮ ਚੋਟਾਂ ਖਾਵੈ। ਭਾਗਾਂ ਤੋਂ ਹੀਣਾ ਤਾਂ ਨਾ ਉਹ ਗੁਰੂ ਘਰ ਆ ਵੀ ਜਾਏ, ਉਹ ਬਾਹਰ ਹੀ ਗੱਲਾਂ ਮਾਰਦਾ ਫਿਰੂਗਾ, ਉਹਦੇ 'ਚ ਇੰਨੀ ਹਿੰਮਤ ਨਹੀਂ ਵੀ ਆ ਕੇ ਬਹਿ ਜਾਊਗਾ। ਕਿਉਂ ਨਹੀਂ ਬਹਿ ਸਕਦਾ? ਕਿਉਂਕਿ ਕਰਮਾਂ 'ਚ ਨਹੀਂ ਹੈਗਾ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਰਮਾਂ 'ਚ ਨਹੀਂ ਹੈਗਾ। ਸਤ ਸੰਗਤ ਵੱਡਾ ਫਲ ਹੈ ਸਤ ਸੰਗਤ ਜਾ ਕੇ ਬਹਿਣ ਦਾ। ਵਡ ਭਾਗੀ ਸਾਧ ਸੰਗਤ ਪ੍ਰਾਪਤ, ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਦੁਰਮਤ ਕਹਿੰਦੇ ਹਨ ਖੋਟੀ ਮਤ ਨੂੰ। ਮਹਾਰਾਜ ਕਹਿੰਦੇ ਦੁਰਮਤ ਅਗਨ ਬ੍ਰਹਮ ਪਰਜਾਰੀ। ਕਹਿੰਦੇ ਜਿਹੜੀ ਖੋਟੀ ਮਤ ਹੈ ਨਾ ਦੁਰਮਤ, ਇਹ ਬ੍ਰਹਮ ਦੇ ਗਿਆਨ ਨੂੰ ਵੀ ਨਾਸ਼ ਕਰ ਦਿੰਦੀ ਹੈ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਹਿੰਦੇ ਪਰ ਇਹ ਜਿਹੜੀ ਦੁਰਮਤ ਹੈ ਇਹ ਦੂਰ ਹੋ ਸਕਦੀ ਹੈ ਸਿਰਫ ਇੱਕ ਥਾਂ ਆ ਕੇ, ਉਹ ਕਿੱਥੇ? ਸਤ ਸੰਗਤ ਵਿੱਚ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਿਉਂਕਿ ਵਿੱਚ ਸੰਗਤ ਹਰ ਪ੍ਰਭ ਸੰਗਤਾਂ 'ਚ ਰੱਬ ਵਸਦਾ ਹੈ।
ਵਸੈ ਜੀਉ।
ਬੜਾ ਵੱਡਾ ਮਨੋਰਥ ਹੈ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ।
ਸੋ ਤਰਿਆ।
ਤੇ ਤਾਂ ਹੀ ਪੜ੍ਹਦੇ ਆ ਨਾ, ਕਹਿੰਦੇ ਸਤ ਸੰਗਤ ਵਿੱਚ ਆਉਣਾ ਨਾ ਇਹ ਭਾਗਾਂ ਤੋਂ ਹੀਣਿਆਂ ਨੂੰ ਨਹੀਂ ਪ੍ਰਾਪਤ ਹੁੰਦੀ ਸਤ ਸੰਗਤ, ਇਹ ਹਰ ਇੱਕ ਨੂੰ ਨਹੀਂ ਪ੍ਰਾਪਤ ਹੁੰਦੀ। ਤੁਸੀਂ ਕਰਮਾਂ ਵਾਲੇ ਹੋ, ਕਿਉਂਕਿ ਬਾਣੀ ਦਾ ਫੈਸਲਾ ਹੈ, ਸੇਈ ਤੁਧਨੋਂ ਗਾਵੇ ਹੈ ਜੋ ਤੁਧ ਭਾਵਨ।
ਜੋ ਤੁਧ ਭਾਵੈ।
ਜਿਹੜੇ ਉਹਨੂੰ ਭਾਏ ਹੈ ਉਹਦਾ ਜਸ ਉਹੀ ਗਾ ਸਕਦੇ ਹੈ, ਸਤ ਸੰਗਤ ਵਿੱਚ ਉਹੀ ਆ ਸਕਦੇ ਹੈ, ਨਹੀਂ ਤਾਂ ਭਾਗਹੀਣ ਚੋਟਾਂ ਖਾਂਦੇ ਫਿਰਦੇ ਹੈ।
ਜੋ ਤਾਂ
ਕਦੇ ਕਾਮ ਨੇ ਚੋਟ ਮਾਰਤੀ, ਕਦੇ ਕ੍ਰੋਧ ਨੇ ਚੋਟ ਮਾਰਤੀ, ਕਦੇ ਲੋਭ ਨੇ ਚੋਟ ਮਾਰਤੀ, ਚੋਟਾਂ ਖਾਂਦੇ ਫਿਰਦੇ। ਕੀ ਕਰਾਂਗੇ? ਜਿਸ ਨੂੰ ਬਖਸ਼ ਲਹੈ ਮੇਰੇ ਪਿਆਰੇ, ਆਹਾ, ਉਹ ਤਾਂ ਨਾ ਇਹ ਸਤ ਸੰਗਤ ਐਵੇਂ ਨਹੀਂ ਮਿਲਦੀ।
ਜੀ
ਪੜ੍ਹ ਲਓ, ਸਤ ਸੰਗ ਨਹੀਂ ਮਿਲਦਾ ਭਾਗ ਬਿਨਾ, ਸਤ ਸੰਗ ਨਹੀਂ ਮਿਲਦਾ ਭਾਗ ਬਿਨਾ,
ਸਤ ਸੰਗ ਨਹੀਂ ਮਿਲਦਾ ਭਾਗ ਬਿਨਾ, ਸਤ ਸੰਗ ਨਹੀਂ ਮਿਲਦਾ ਭਾਗ, ਸਤ ਸੰਗ ਨਹੀਂ ਮਿਲਦਾ ਭਾਗ ਬਿਨਾ, ਸਤ ਸੰਗ ਨਹੀਂ ਮਿਲਦਾ ਭਾਗ ਬਿਨਾ।
ਬਿਨ ਸੰਗਤ ਮੈਲ ਭਰੀਜੈ, ਬਿਨ ਸੰਗਤ ਮੈਲ ਭਰੀਜੈ, ਸਤ ਸੰਗ ਨਹੀਂ ਮਿਲਦਾ ਭਾਗ ਬਿਨਾ, ਸਤ ਸੰਗ ਨਹੀਂ ਮਿਲਦਾ ਭਾਗ ਬਿਨਾ,
ਬਿਨ ਸੰਗਤ ਮਹਿਲ ਭਰੀਜੈ, ਸੰਗ ਨਹੀਂ ਮਿਲਦਾ ਭਾਗ ਬਿਨਾ, ਸਤ ਸੰਗ ਨਹੀਂ ਮਿਲਦਾ।
ਸਤ ਸੰਗ ਨਹੀਂ ਮਿਲਦਾ ਭਾਗ ਬਿਨਾ।
ਬਿਨ ਸੰਗਤ ਮਹਿਲ ਭਰੀਜੈ, ਸਤ ਸੰਗ ਨਹੀਂ ਮਿਲਦਾ ਭਾਗ ਬਿਨਾ, ਸਤ ਸੰਗ ਨਹੀਂ ਮਿਲਦਾ ਭਾਗ ਬਿਨਾ।
ਉਹ ਸਿਆਣੇ ਆਖਦੇ ਹੈ ਨਾ, ਭਾਗਹੀਣ ਕੋ ਨਾ ਮਿਲੇ ਭਲੇ ਵਸਤ ਕਾ ਭੋਗ। ਨਹੀਂ ਮਿਲਦਾ ਭਾਈ। ਵੱਡਿਆਂ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ ਹਨ, ਵੱਡਿਆਂ ਭਾਗਾਂ ਵਾਲੇ ਆ। ਇੱਥੇ ਆ ਕੇ ਨਾ ਕਰਮਾਂ ਤੇ ਗੱਲ ਖੜ ਜਾਂਦੀ ਹੈ। ਇਸ ਕਰਕੇ ਅਕਸਰ ਬੇਨਤੀ ਕਰੀਦੀ ਹੈ ਵੀ ਜਦੋਂ ਕਰਮ ਬੀਜੋ ਨਾ ਤਾਂ ਚੰਗਾ ਬੀਜੋ, ਕਿਉਂਕਿ ਤੁਹਾਡਾ ਬੀਜਿਆ ਤੁਹਾਨੂੰ ਹੀ ਵੱਢਣਾ ਪੈਣਾ। ਹੁਣ ਜਿਹੜਾ ਭਾਗਾਂ ਤੋਂ ਹੀਣਾ ਬੰਦਾ, ਕਰਮਹੀਣ ਬੰਦਾ ਹੈ, ਉਹ ਸਤ ਸੰਗਤ 'ਚ ਨਹੀਂ ਆ ਸਕਦਾ। ਲਿਆ ਕੇ ਵਿਖਾ ਦਿਓ। ਇੱਥੇ ਕਰਮਾਂ ਤੇ ਗੱਲ ਆ ਜਾਂਦੀ ਹੈ। ਕਰਮ ਬਲਵਾਨ ਹੋਣਾ ਚਾਹੀਦਾ ਹੈ ਤਾਂ ਨਿਤਨੇਮ ਦੀ ਦਾਤ ਪ੍ਰਾਪਤ ਹੁੰਦੀ ਹੈ। ਕਰਮ ਬਲਵਾਨ ਹੋਵੇ, ਚੰਗੇ ਕਰਮ ਹੋਣ, ਅੰਮ੍ਰਿਤ ਦੀ ਦਾਤ ਪ੍ਰਾਪਤ ਹੁੰਦੀ ਹੈ। ਚੰਗੇ ਭਾਗ ਹੋਣ, ਸਤ ਸੰਗਤ ਦੀ ਦਾਤ ਪ੍ਰਾਪਤ ਹੁੰਦੀ ਹੈ। ਕਿਤੇ ਚੰਗੇ ਕਰਮ ਜਾਗ ਜਾਣ, ਕਿਸੇ ਮਹਾਂਪੁਰਸ਼ ਦਾ ਮਿਲਾਪ ਹੋ ਜਾਂਦਾ ਹੈ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਇੱਕ ਗੱਲ ਯਾਦ ਰੱਖੋ, ਜੇ ਤੁਹਾਡਾ ਕਰਮ ਤੁਸੀਂ ਕਿਸੇ ਵੇਲੇ ਚੰਗਾ ਬੀਜਿਆ ਨਾ, ਤੁਹਾਡੇ ਅੱਗੇ ਆ ਕੇ ਜ਼ਰੂਰ ਸਹਾਈ ਹੋਵੇਗਾ। ਦ੍ਰੌਪਦੀ ਸੀ, ਹੁਣ ਦ੍ਰੌਪਦੀ, ਮੈਂ ਬਸ ਸਮਾਪਤੀ ਕਰਾਂ।
ਹੁਣ ਦੇਖੋ, ਬੋਲ ਬੋਲਿਆ ਸੀ ਨਾ, ਕਰਮ ਬੀਜ ਹੋ ਗਿਆ। ਹੁਣ ਕਈ ਬੰਦੇ ਆਖਦੇ ਐ, ਕਹਿੰਦੇ ਵੀ ਅਸੀਂ ਕੁਝ ਕਰਦੇ ਹਾਂ ਉਦੋਂ ਹੀ ਕਰਮ ਬੀਜਿਆ ਜਾਂਦਾ, ਪਰ ਗੁਰਬਾਣੀ ਦਾ ਫੈਸਲਾ ਕੁਝ ਹੋਰ ਹੈ। ਮਹਾਰਾਜ ਕਹਿੰਦੇ ਜੋ ਤੂੰ ਅੱਖਾਂ ਦੇ ਨਾਲ ਵੇਖਦਾ ਹੈ, ਉਹ ਵੀ ਬੀਜ ਰਿਹਾ ਹੈ। ਜੋ ਤੂੰ ਕੰਨਾਂ ਦੇ ਨਾਲ ਸੁਣਦਾ ਹੈ, ਉਹ ਵੀ ਬੀਜ ਰਿਹਾ ਹੈ। ਜੋ ਤੂੰ ਮੁਖ ਦੇ ਨਾਲ ਬੋਲਦਾ ਹੈ, ਉਹ ਵੀ ਬੀਜ ਰਿਹਾ ਹੈ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਇਹ ਬੀਜ ਹੋ ਰਿਹਾ ਹੈ। ਕਿੱਕਰ ਦੇ ਬੀਜ ਨਾ ਬੜੇ ਕੋਮਲ ਜਿਹੇ ਲੱਗਦੇ ਆ ਬੀਜ, ਪਰ ਜਦੋਂ ਉਹੀ ਬੀਜਾਂ ਦਾ ਦਰਖਤ ਉੱਗਦਾ ਕਿੱਕਰ, ਕੰਡੇ ਲੱਗਦੇ ਆ ਫਿਰ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਆਪਾਂ ਵੀ ਸੋਚਦੇ ਨਹੀਂ ਬੋਲਣ ਲੱਗੇ ਆ, ਕਰਮ ਕਮਾਉਣ ਲੱਗੇ ਆ ਤਾਂ ਕਿਸੇ ਨੂੰ ਟਿੱਚਰ ਕਰਨ ਲੱਗੇ ਆ, ਕਿਸੇ ਦਾ ਮਖੌਲ ਉਡਾਉਣ ਲੱਗੇ ਆ, ਮਾੜਾ ਕਰਨ ਲੱਗੇ ਆ, ਬੜੀ ਖੁਸ਼ੀ ਹੁੰਦੀ ਹੈ ਵੀ ਮੇਰੀ ਗੱਲ ਤੇ 10 ਬੰਦੇ ਹੋਰ ਹੱਸਦੇ। ਖੁਸ਼ ਹੁੰਦੇ ਆ ਨਾ ਵੀ ਮੇਰੀ ਗੱਲ ਤੇ 10 ਬੰਦੇ ਹੋਰ ਹੱਸਦੇ। ਪਰ ਮਹਾਰਾਜ ਕਹਿੰਦੇ ਕਿੱਕਰਾਂ ਦੇ ਬੀਜ ਐ, ਜਦੋਂ ਤੇਰੇ ਮੂਹਰੇ ਆਉਣਗੇ ਤੇਤੋਂ ਲੇਖਾ ਨਹੀਂ ਦਿਆ ਜਾਣਾ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਆਖਤਾ ਸੀ ਦ੍ਰੌਪਦੀ ਨੇ ਕਿੱਦਾਂ ਦਾ ਮਹਿਲ ਬਣਾਇਆ, ਜਿੱਥੇ ਦੀਵਾਰ ਹੈ ਉੱਥੇ ਦਰਵਾਜ਼ਾ ਹੈ, ਜਿੱਥੇ ਦਰਵਾਜ਼ਾ ਲੱਗਦਾ ਉੱਥੇ ਦੀਵਾਰ ਹੈ, ਜਿੱਥੇ ਬਾਗ ਹੈ ਉੱਥੇ ਤਲਾਅ ਹੈ ਪਾਣੀ ਦਾ। ਦੁਰਯੋਧਨ ਡਿੱਗਾ, ਮੈਂ ਟੂਕ ਮੰਤਰ ਬੋਲਾਂ, ਉੱਚੀ ਖੜੀ ਨੇ ਕਰਮ ਬੀਜ ਲਿਆ, ਬੋਲਤਾ ਕੀ ਬੋਲਿਆ? ਕਹਿੰਦੀ ਅੰਨੇ ਨੇ ਅੰਨਾ ਹੀ ਜੰਮਿਆ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਕਿੱਥੇ ਤੱਕ ਗੱਲ ਪੁੱਜੀ ਫਿਰ, ਕਿੱਥੇ ਤੱਕ ਬਦਲਾ ਲਿਆ? ਸਾਰੇ ਪੰਜੇ ਪਾਂਡਵ ਹਾਰ ਕਬੂਲ ਕਰਨੀ ਪਈ, ਹਾਰ ਗਏ। ਗੁਰੂ ਦਰੋਣਾਚਾਰੀਆ ਵੱਲ ਵੇਖਿਆ, ਇਹ ਬਚਾ ਲੇਗਾ ਮੈਨੂੰ ਨਗਨ ਹੋਣ ਤੋਂ। ਨੀਵੀਆਂ ਪੈ ਗਈਆਂ। ਪੰਜ ਪਾਂਡਵ ਵੀ ਕੁਝ ਨਾ ਕਰ ਸਕੇ, ਗੁਰੂ ਦਰੋਣਾਚਾਰੀਆ ਨਹੀਂ ਕੁਝ ਕਰ ਸਕਿਆ, ਸਭਾ ਵਿੱਚ ਕੋਈ ਕੁਝ ਨਹੀਂ ਕਰ ਸਕਿਆ। ਬਾਲਾਂ ਤੋਂ ਫੜ ਕੇ ਘਸੀਟ ਕੇ ਲੈ ਆ ਰਿਹਾ ਹੈ। ਦੁਰਯੋਧਨ ਕਹਿੰਦਾ ਤੂੰ ਮੇਰੀ ਬੇਇੱਜ਼ਤੀ ਕੀਤੀ ਸੀ, ਮੈਂ ਤੇਰੀ ਬੇਪਤੀ ਕਰਾਂਗਾ, ਤੈਨੂੰ ਨਗਨ ਕਰਾਂਗਾ। ਕਰਮ ਬੀਜਿਆ ਸੀ, ਯਾਦ ਕਰੋ। ਇਹਨੇ ਸਾਰਿਆਂ ਨੂੰ ਯਾਦ ਕਰ ਲਿਆ। ਕਹਿੰਦੇ ਬਸਤਰ ਲਾਹੇ ਜਾ ਰਹੇ ਆ, ਜਦੋਂ ਕੋਈ ਨਹੀਂ ਨਾ ਖੜਿਆ, ਜਾ ਕੋ ਮੁਸ਼ਕਿਲ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ
ਹੱਥ ਆਪ ਭਜ
ਸਭੋ ਭਜੈ ਆਸਰਾ, ਚੂਕੈ ਸਭ ਅਸਰਾਓ, ਚੇਤਾਵੈ ਓਸ ਪਾਰ ਬ੍ਰਹਮ ਲੱਗਿਆ ਨਾ
ਇਤੀ ਵਾ।
ਕੋਈ ਨਹੀਂ ਨਾ ਸਹਾਈ ਹੋਇਆ। ਕ੍ਰਿਸ਼ਨ ਮਹਾਰਾਜ ਨੂੰ ਯਾਦ ਕਰਦੀ ਹੈ ਸਮੇਂ ਦੇ ਅਵਤਾਰ। ਕ੍ਰਿਸ਼ਨਾ ਤੈਨੂੰ ਕ੍ਰਿਸ਼ਨ ਕਿਸੇ ਨਹੀਂ ਓ ਕਹਿਣਾ, ਜੇ ਤੂੰ ਮੇਰੀ ਲਾਜ ਨਾ ਰੱਖੀ। ਤੈਨੂੰ ਕ੍ਰਿਸ਼ਨ ਕਿਸੇ ਨਹੀਂ ਕਹਿਣਾ, ਜੇ ਤੂੰ ਮੇਰੀ ਲਾਜ ਨਾ ਰੱਖੀ।
ਤੈਨੂੰ ਕ੍ਰਿਸ਼ਨ ਕਿਸੇ ਨਹੀਂ ਕਹਿਣਾ,
ਉਹ ਜੇ ਤੂੰ ਮੇਰੀ ਲਾਜ ਨਾ ਰੱਖੀ।
ਤੈਨੂੰ ਕ੍ਰਿਸ਼ਨ ਕਿਸੇ ਨਹੀਂ ਕਹਿਣਾ,
ਜੇ ਤੂੰ ਮੇਰੀ ਲਾਜ ਨਾ ਰੱਖੀ।
ਤੈਨੂੰ ਕ੍ਰਿਸ਼ਨ ਕਿਸੇ ਨਹੀਂ ਕਹਿਣਾ, ਜੇ ਤੂੰ ਮੇਰੀ ਲਾਜ,
ਤੈਨੂੰ ਕ੍ਰਿਸ਼ਨ
ਕਿਸੇ ਨਹੀਂ ਕਹਿਣਾ,
ਜੇ ਤੂੰ ਮੇਰੀ
ਲਾਜ ਨਾ ਰੱਖੀ।
ਕ੍ਰਿਸ਼ਨਾ ਜੇ ਤੂੰ ਮੇਰੀ ਲਾਜ ਨਾ ਰੱਖੀ। ਕ੍ਰਿਸ਼ਨਾ ਜੇ ਤੂੰ ਮੇਰੀ ਲਾਜ ਨਾ ਰੱਖੀ।
ਹੈਂ? 95048 ਉਹ ਲਿਖਦਾ ਦੂਆ 98148 18278।
ਕ੍ਰਿਸ਼ਨਾ ਜੇ ਤੂੰ ਮੇਰੀ
18278 95019 95019 90335। ਠੀਕ ਆ ਰਿਹਾ?
ਜੇ ਤੂੰ ਮੇਰੀ ਲਾਜ ਨਾ ਰੱਖੀ।
ਨਹੀਂ।
ਤੈਨੂੰ ਕ੍ਰਿਸ਼ਨ ਕਿਸੇ ਨਹੀਂ ਕਹਿਣਾ, ਕਿਸੇ ਨਹੀਂ ਕਹਿਣਾ, ਜੇ ਤੂੰ ਮੇਰੀ ਲਾਜ ਨਾ ਰੱਖੀ।
95019 90335।
ਜੇ ਤੂੰ ਕ੍ਰਿਸ਼ਨ ਕਿਸੇ ਨਹੀਂ ਕਹਿਣਾ, ਜੇ ਤੂੰ ਮੇਰੀ ਲਾਜ ਨਾ ਰੱਖੀ। ਤੈਨੂੰ ਕ੍ਰਿਸ਼ਨ
ਕਿਸੇ ਨਹੀਂ ਕਹਿਣਾ,
ਜੇ ਤੂੰ ਮੇਰੀ
ਲਾਜ ਨਾ ਰੱਖੀ। ਤੈਨੂੰ ਕ੍ਰਿਸ਼ਨ ਕਿਸੇ ਨਹੀਂ ਕਹਿਣਾ,
ਜੇ ਤੂੰ ਮੇਰੀ ਲਾਜ ਨਾ ਰੱਖੀ।
ਜੇ ਤੂੰ ਮੇਰੀ ਲਾਜ ਨਾ ਰੱਖੀ, ਤੈਨੂੰ ਕ੍ਰਿਸ਼ਨ ਕਿਸੇ ਨਹੀਂ ਜੇ ਤੂੰ ਮੇਰੀ ਲਾਜ ਨਾ ਰੱਖੀ।
ਤੈਨੂੰ ਕ੍ਰਿਸ਼ਨ ਨਹੀਂ ਕਿਸੇ ਨੇ ਕਹਿਣਾ ਜੇ ਤੂੰ ਮੇਰੀ ਲਾਜ ਨਾ ਰੱਖੀ। ਕਹਿੰਦੇ ਫਿਰ ਨਾ 7 ਦਿਨ 7 ਰਾਤਾਂ ਸਾੜੀ ਉਤਾਰਦੇ ਰਹੇ, ਕੱਪੜੇ ਦੇ ਥਾਨ ਲਾਗੇ ਪਰ ਨਗਨ ਨਾ ਕਰ ਸਕੇ। ਜਪੋ ਸਤਨਾਮ ਕ੍ਰਿਸ਼ਨਾ ਕਿਉਂ ਇੰਨਾ ਸਮਾਂ ਲਾ?
ਸ਼੍ਰੀ ਵਾਹਿਗੁਰੂ।
ਰਾਮ ਨਾਮ ਸੁਧ ਆਏ। ਮੈਂ ਆਉਣ 'ਚ ਸਮਾਂ ਨਹੀਂ ਲਾਇਆ, ਤੂੰ ਮੈਨੂੰ ਬੁਲਾਉਣ 'ਚ ਸਮਾਂ ਲਾਇਆ। ਨਾਲੇ ਮਨ 'ਚ ਭੁਲੇਖਾ ਨਾ ਰੱਖੀ, ਤੇਰੀ ਲਾਜ ਮੈਂ ਰੱਖੀ ਹੈ। ਯਾਦ ਕਰ, ਇੱਕ ਮਹਾਂਪੁਰਖ, ਇੱਕ ਬ੍ਰਹਮਚਾਰੀ, ਇੱਕ ਸਾਧੂ ਇਸ਼ਨਾਨ ਕਰਦਾ ਸੀ ਨਦੀ ਵਿੱਚ। ਤੂੰ ਵੀ ਇਸ਼ਨਾਨ ਕਰਨ ਵਾਸਤੇ ਗਈ ਆਪਣੀ ਸਖੀਆਂ ਨਾਲ। ਤੂੰ ਆਖਿਆ, ਸਾਧੂ ਜੀ, ਮਹਾਤਮਾ ਜੀ ਬਾਹਰ ਆਓ, ਅਸੀਂ ਵੀ ਇਸ਼ਨਾਨ ਕਰਨਾ ਹੈ। ਉਹ ਸਾਧੂ ਆਖਦਾ, ਧੀਏ ਮੈਂ ਨਗਨ ਹਾਂ, ਮੈਨੂੰ ਲੰਗੋਟ ਮਾਤਰ ਬਸਤਰ ਦੇ, ਕੱਪੜਾ ਪਾੜ ਕੇ ਦੇ ਕੋਈ, ਮੈਂ ਬਾਹਰ ਆ ਸਕਾਂ। ਕਹਿੰਦੇ ਤੂੰ ਉਸ ਵੇਲੇ ਨਾ ਲੰਗੋਟ ਮਾਤਰ ਆਪਣੀ ਸਾੜੀ ਚੋਂ ਬਸਤਰ ਪਾੜ ਕੇ ਦਿੱਤਾ ਸੀ। ਅੱਜ ਉਹ ਨਿੱਕੇ ਜੇ ਜਿਹੜਾ ਤੂੰ ਕੱਪੜਾ ਪਾੜ ਕੇ ਦਿੱਤਾ ਸੀ, ਲੰਗੋਟ ਮਾਤਰ ਸਾਧੂ ਦੀ ਲਾਜ ਰੱਖੀ, ਉਹ ਤੂੰ ਕਰਮ ਬੀਜਿਆ। ਅੱਜ ਉਹ ਕਰਮ ਤੇਰੇ ਅੱਗੇ ਆ ਕੇ ਤੇਰਾ ਭਲਾ ਬਣ ਕੇ ਖੜ ਗਿਆ। 7 ਦਿਨ 7 ਰਾਤਾਂ ਬੀਤ ਗਈਆਂ, ਤੈਨੂੰ ਨਗਨ ਨਹੀਂ ਕਰ ਸਕੇ। ਆਓ ਸਮਾਂ ਸਮਾਪਤ ਹੈ। ਬੇਨਤੀ ਇਹ ਹੈ ਵੀ ਚੰਗੇ ਕਰਮ ਕਮਾਓ, ਚੰਗੇ ਕਮਾਵਾਂਗੇ ਤਾਂ ਸਾਡਾ ਭਲਾ ਹੋਏਗਾ, ਨਹੀਂ ਤਾਂ ਭਾਈ ਚੋਟਾਂ ਹੀ ਨੇ, ਖਾਈ ਚਲੋ। ਸਤ ਸੰਗਤ ਵਿੱਚ ਆਵਾਂਗੇ ਸਾਡਾ ਭਲਾ ਹੋਏਗਾ। ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਹੋਏ ਵੀ ਚੰਦਨ ਹੋਏ ਰਹੇ ਬਸੈ ਜੋ ਚੰਦਨ ਪਾਸ। ਸੰਗਤ ਵਿੱਚ ਆਵਾਂਗੇ, ਗੁਰਮੁਖ ਬਣਾਂਗੇ, ਨਹੀਂ ਤਾਂ ਭਾਈ।